ਹਾਂਜੀ, ਸਤਿ ਸ਼੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਅੱਜ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਭੈਣ ਮੇਰੀ ਵੀਡੀਓ ਦੇਖ ਰਹੇ ਹੈ ਜੀ, ਮੇਰੇ ਚੈਨਲ ਨੂੰ ਦੇਖ ਰਹੀਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੀਆਂ ਵੀ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਜੀ, ਮੇਰੀ ਸ਼ਾਪ ਭਾਗੂ ਰੋਡ, ਗਲੀ ਨੰਬਰ 22, ਨੀਅਰ ਵੇਰਕਾ ਬੂਥ, ਬਠਿੰਡਾ 'ਚ ਹੈ ਜੀ। ਤੁਸੀਂ ਕੋਈ ਵੀ ਭੈਣ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਆਪਣੀ ਸ਼ਾਪ ਬਠਿੰਡਾ 'ਚ ਹੈ ਜੀ, ਭਾਗੂ ਰੋਡ ਤੇ ਗਲੀ ਨੰਬਰ 22 ਜੀ, ਨੀਅਰ ਵੇਰਕਾ ਬੂਥ ਜੀ। ਅੱਜ ਵਾਲਾ ਸੂਟ ਬਹੁਤ ਸੋਹਣਾ ਸੂਟ ਹੈ ਜੀ। ਇਹ ਦੇਖੋ ਜੀ, ਕਿੰਨੀ ਸਫਾਈ ਨਾਲ ਕੰਮ ਕਰਿਆ ਹੋਇਆ ਜੀ। ਇਹ ਬਲੈਕ ਕਲਰ ਦਾ ਸੂਟ ਹੈ ਜੀ, ਜਾਰਜੱਟ ਦਾ ਜੀ। ਬਹੁਤ ਸੋਹਣੀ ਜਾਰਜੱਟ ਹੈ ਜੀ, ਸੌਫਟ ਵਾਲੀ। ਕੋਈ ਇਹ ਹਾਰਡ ਜਾਰਜੱਟ ਨਹੀਂ ਜੀ, ਕੋਈ ਇਹ ਸਿਲਕੀ ਨਹੀਂ ਹੈਗਾ ਜੀ। ਬਹੁਤ ਸੋਹਣੀ ਜਾਰਜੱਟ ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ। ਦੇਖੋ, ਬਲੈਕ ਕਲਰ ਦਾ ਫੈਬਰਿਕ ਹੈ ਜੀ, ਇਹਦੇ ਉੱਤੇ ਰੈੱਡ ਫਲਾਵਰ ਬਣੇ ਹੋਏ ਹੈ ਜੀ। ਦੇਖੋ ਜੀ, ਕਿੰਨੀ ਸਫਾਈ ਦਾ ਕੰਮ ਹੋਇਆ ਹੋਇਆ ਜੀ। ਦੇਖੋ ਤੁਸੀਂ, ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਹੀ ਜ਼ਿਆਦਾ ਸਫਾਈ ਹੈ ਜੀ ਕੰਮ ਤੇ। ਇਹਦੇ ਬਣਿਆ ਇਸ ਤਰ੍ਹਾਂ ਜੀ, ਇਹ ਘੇਰੇ ਤੇ ਬਣਿਆ ਹੋਇਆ ਜੀ ਡਿਜ਼ਾਈਨ, ਤੇ ਉੱਪਰ ਇਹ ਆਪਣਾ ਇਹ ਗਲੇ ਕੋਲੇ ਆ ਜਾਊਗਾ ਜੀ ਇਸ ਤਰ੍ਹਾਂ। ਦੇਖੋ ਜੀ, ਕਿੰਨਾ ਸੋਹਣਾ ਕੰਮ ਹੈ ਜੀ, ਬਹੁਤ ਹੀ ਜ਼ਿਆਦਾ ਸਫਾਈ ਨਾਲ ਕੀਤਾ ਹੋਇਆ ਕੰਮ ਹੈ ਜੀ, ਬਹੁਤ ਸੋਹਣਾ। ਤੇ ਇਹ ਆਪਣੀ ਇਹਦੀ ਬਾਜੂ ਹੈ ਜੀ, ਇਹ ਇਹਦੀ ਬਾਜੂ ਹੈ ਜੀ, ਇਹ ਬਾਜੂ ਤੇ ਆ ਜਾਊਗਾ ਜੀ। ਤੇ ਇਹਦੇ ਨਾਲ ਆਪਾਂ ਰੈੱਡ ਕਲਰ ਦਾ ਦੁਪੱਟਾ ਰੈਡੀ ਕਰਿਆ ਜੀ। ਇਹ ਇਹਦਾ ਦੁਪੱਟਾ ਹੈ ਜੀ ਰੈੱਡ ਕਲਰ ਦਾ। ਇਹ ਕਸਟਮਾਈਜ਼ ਸੂਟ ਹੈ ਜੀ। ਕਸਟਮਰ ਨੇ ਇਸ ਤਰ੍ਹਾਂ ਹੀ ਰੈੱਡ ਹੀ ਕਲਰ ਕਰਵਾਇਆ ਜੀ, ਬਲੈਕ ਸੂਟ ਦੇ ਨਾਲ ਰੈੱਡ ਕਲਰ ਕਰਵਾਇਆ ਜੀ। ਰੈੱਡ ਦੇ ਉੱਪਰ ਆਪਾਂ ਬਲੈਕ ਫਲਾਵਰ ਪਾਤੇ ਜੀ ਤੇ ਸੂਟ ਦੇ ਉੱਪਰ ਆਪਾਂ ਰੈੱਡ ਫਲਾਵਰ ਪਾਤੇ ਜੀ। ਦੇਖੋ ਕਿੰਨੀ ਸਫਾਈ ਹੈ ਜੀ ਕੰਮ 'ਚ, ਬਹੁਤ ਜ਼ਿਆਦਾ ਸਫਾਈ ਹੈ ਜੀ। ਇਸ ਤਰ੍ਹਾਂ ਉੱਪਰ ਨੂੰ ਬੇਲ ਜਾਂਦੀ ਹੈ ਜੀ, ਸਾਰੇ ਦੁਪੱਟੇ 'ਚ ਉੱਪਰੋਂ ਬੇਲ ਜਾਊਗੀ ਜੀ। ਇਹ ਸੈਂਟਰ 'ਚ ਫੁੱਲ ਆ ਗਿਆ ਜੀ। ਤੇ ਇਹ ਇੱਕ ਕਾਰਨਰ ਤੇ ਫੁੱਲ ਆ ਗਿਆ ਜੀ। ਦੇਖੋ ਜੀ, ਇਹ ਪੂਰੇ ਫੋਰ ਸਾਈਡ ਬੇਲ ਬਣੀ ਹੋਈ ਹੈ ਜੀ, ਫੋਰ ਸਾਈਡ ਬੇਲ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਜੀ। ਦੇਖੋ, ਫੋਰ ਸਾਈਡ ਇਹ ਬੇਲ ਬਣੀ ਹੋਈ ਹੈ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਦੁਪੱਟਾ ਵੀ ਜਾਰਜੱਟ ਦਾ ਹੈ ਜੀ, ਜਾਰਜੱਟ ਦਾ ਹੀ ਸੂਟ ਹੈ, ਦੁਪੱਟਾ ਵੀ ਜਾਰਜੱਟ ਦਾ, ਬਹੁਤ ਸੋਹਣਾ ਸੂਟ ਹੈ ਜੀ। ਜੇ ਤੁਸੀਂ ਇਸ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ ਹੈ ਜਾਂ ਤੁਸੀਂ ਇਸ ਤਰ੍ਹਾਂ ਦਾ ਸਾਡੇ ਤੋਂ ਸੂਟ ਲੈਣਾ ਤਾਂ ਤੁਸੀਂ ਸਾਨੂੰ ਆਪਦਾ ਮੈਸੇਜ ਕਰਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.